ਕੱਲ ਨੂੰ ਬਰਫ਼ ਤੇ ਲੋੜ ਪੈਂਦੀ ਹੈ ਇਹਦੀ। ਆ ਹੁਣ ਜਿਵੇਂ ਮੁੜ ਗਈ ਆ,
ਹਾਂ, ਵਾਟ ਬਹੁਤ ਆ ਤੁਰ ਕੇ ਜਾਣ ਦੀ।
ਵਾੜ ਤਾਂ ਹੈਗੀ ਆ, ਪਰ ਇੱਕ ਗੱਲ ਆ ਮਣੀ, ਹੁਣ ਤੂੰ ਕਹਿੰਦਾ ਵੀ ਮੈਂ ਖੱਚਰ ਕਰਾ ਲੈਣਾ, ਤੇ ਵਾੜ ਕਿੰਨੀ ਰਹਿ ਗਈ ਸਾਰੀ ਪਤਾ?
ਹਾਂ, ਵਾਟ ਤਾਂ 2-3 ਕਿਲੋਮੀਟਰ ਹੀ ਰਹਿ ਗਈ, ਪਰ ਵੀ ਪਹਾੜੀ ਏਰੀਆ ਕੀ ਕਰੀਏ, ਉੱਚੀ ਨੀਵੀਂ ਉੱਚੀ ਨੀਵੀਂ ਐਂ ਹੋਈ ਜਾਂਦੀ ਆ।
3 ਕਿਲੋਮੀਟਰ ਰਹਿ ਗਈ। ਜੇ ਆਪਾਂ ਹੁਣ 8, ਜੇ ਆਪਾਂ 8 ਕਿਲੋਮੀਟਰ ਤੁਰ ਕੇ ਆ ਗਏ ਆ ਤੇ ਥੋੜੇ ਨੇ ਵੀ ਆਉਣਾ ਬਈ ਗਾਂਹ ਨੂੰ।
ਹਾਂ ਹਾਂ, ਹੌਲੀ ਹੌਲੀ ਤੁਰੇ ਬਈ।
ਜਿਹੜਾ ਸਟੈਪ ਆ ਨਾ ਉਹ ਜਮਾਂ ਛੋਟੇ ਛੋਟੇ ਐ ਵੇਖੀ, ਬਸ ਆਏ ਐ ਤੁਰੇ ਚਲੋ, ਤੇ ਆ ਸੋਟੀਆਂ ਲੈ ਲਿਆ ਕਰੋ, ਠੀਕ ਆ।
ਹਾਂ ਹਾਂ
ਇਹ ਤੇ ਵੀ ਕੋਈ ਬਾਹਲੇ ਪੈਸੇ ਲਾਉਣ ਦੀ ਲੋੜ ਨਹੀਂ, ਆ ਦਿੰਦੇ 250-300 ਦੀ, ਆ 50 ਰੁਪਈਏ ਦੀ ਮਿਲ ਜਾਂਦੀ, ਪਰ ਇਹਨੂੰ ਪੁੱਠੀ ਐ ਪੁੱਠੀ ਫੜ ਕੇ ਚਲਾਏ, ਕਿਉਂਕਿ ਤਾਂ ਕੱਲ ਨੂੰ ਬਰਫ਼ ਤੇ ਲੋੜ ਪੈਂਦੀ ਹੈ ਇਹਦੀ। ਆ ਹੁਣ ਜਿਵੇਂ ਮੁੜ ਗਈ ਆ ਤੇ ਪੱਟੀ ਜਾਂਦੀ ਆ, ਇਹਦੀ ਲੋੜ ਪੈਣੀ ਆ ਬਰਫ਼ ਤੇ ਕੱਲ ਨੂੰ।
ਹਾਂ ਹਾਂ
ਇੱਕ ਗੱਲ ਹੋਰ ਆ, ਜਦੋਂ ਆਏ ਆ ਫਿਰ ਉਹ ਖੱਚਰ ਤੇ ਆਉਣਾ, ਗੱਡੀ ਵਾਲਾ ਕੰਮ ਹੀ ਆ, ਫਿਰ ਗੱਡੀ ਤੇ ਤਾਂ ਪਿੱਛੋਂ ਵੀ ਬੈਠ ਕੇ ਆ ਗਏ ਆ, ਠੀਕ ਆ।
ਹਾਂ, ਸਹੀ ਸਹੀ ਗੱਲ ਆ।
ਹੌਲੀ ਹੌਲੀ ਕੁਛ ਨਹੀਂ ਹੁੰਦਾ, ਪਰ ਇੱਕ ਗੱਲ ਆ ਮੇਨ ਸਟੈਪ ਬਾय ਸਟੈਪ।
ਹਾਂ, ਸਟੈਪ ਵੀਰੇ ਛੋਟੇ।
ਤੇ ਇੱਕ ਬਾਈ ਕੋਸ਼ਿਸ਼ ਹੋਰ ਕਰਿਆ ਕਰੋ, ਜਿਹੜੀ ਆ ਹੁਣ ਅਸੀਂ ਕਿੱਟਾਂ ਪਾਈਆਂ ਨਾ, ਸਾਡੇ weight ਜ਼ਿਆਦਾ ਹੋ ਗਿਆ।
ਹਾਂ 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 ਹਾਂ
ਸਿਰਫ ਤੌਲੀਆ ਤੇ ਆਪਦਾ ਕਸ਼ਹਿਰਾ ਜਾਂ ਅੰਡਰਵੀਅਰ ਹਨਾ, ਤੇ ਬੂਟ ਆਪਦੇ ਪੈਰਾਂ 'ਚ ਪਾ ਲਓ।
ਹਾਂ,
ਇੱਥੇ ਚੱਪਲਾਂ ਪਾਈਆਂ ਸੀ, ਬੂਟ ਵੀ ਲਿਆ ਤੇ ਤਾਂ weight ਜ਼ਿਆਦਾ, ਬੂਟ ਪਾ ਲਓ, ਠੀਕ ਆ। ਇਹ ਚੀਜ਼ਾਂ ਰੱਖੋਗੇ ਤਾਂ ਤੁਸੀਂ ਸੌਖੇ ਚੜ੍ਹ ਜਾਓਗੇ ਚੜ੍ਹਾਈ, ਕਿਉਂਕਿ weight ਨਹੀਂ। ਪਾਣੀ ਦੀ ਇੱਕ ਬੋਤਲ ਪਾਣੀ ਦੀ ਲਿਆਓ, ਮੈਂ ਦੋ ਚੱਕੀਆਂ ਸੀ, ਉਹ ਵੀ weight ਆਇਆ, ਕਿਉਂਕਿ ਰਾਹ 'ਚ ਝਰਨੇ ਹੈਗੇ ਆ ਬਾਈ, ਵਧੀਆ ਪਾਣੀ ਆ, ਠੀਕ ਆ, ਉਹ ਬਹੁਤ ਠੰਡਾ ਪਾਣੀ ਹੈ ਹਨਾ, ਉਹ ਤੁਸੀਂ ਉੱਥੋਂ ਲੈ ਸਕਦੇ ਆ।
ਨਹੀਂ ਵੇਟ ਵੀਰੇ ਤੁਰਨ ਨਹੀਂ ਦਿੰਦਾ। ਹਾਂ, ਬਹੁਤ ਠੰਡਾ ਪਾਣੀ ਆ, ਬਹੁਤ।
ਬਾਕੀ ਹੁਣ ਮੰਨ ਕੇ ਚੱਲੋ 3:30 ਦਾ ਟਾਈਮ ਹੋ ਗਿਆ, 3:15।
ਹਾਂ, ਹੋ ਗਿਆ, ਬਸ 2 ਘੰਟੇ ਪਹੁੰਚ ਜਾਂਗੇ ਆਪਾਂ।
ਹਾਂ, ਅਸੀਂ ਤੁਰੇ ਸੀਗੇ, ਮੰਨ ਕੇ ਚੱਲੋ ਉਹ 4 ਕਿਲੋਮੀਟਰ ਦਾ ਰਸਤਾ ਜਿਹੜਾ, ਉਹ ਅਸੀਂ ਉੱਥੋਂ ਜੀਪ ਜੀ ਲੈ ਲਈ ਸੀਗੀ ਤੇ ਉਹਨੇ ਲਏ ਸੀ 50 ਰੁਪਏ ਇੱਕ ਸਵਾਰੀ ਦੇ, ਚਲੋ ਉਹ 4 ਕਿਲੋਮੀਟਰ ਬਚ ਗਿਆ।
ਹਾਂ ਹਾਂ ਹਾਂ
ਤੇ ਉਸ ਤੋਂ ਬਾਅਦ ਆ ਗਿਆ 8 ਕਿਲੋਮੀਟਰ ਤੁਰ ਕੇ ਆਏ ਅਸੀਂ ਨਾ 6। ਉਸ ਤੋਂ ਬਾਅਦ ਉਹ ਜਿਹੜਾ ਬ੍ਰਿਜ ਆਉਂਦਾ, ਤੁਹਾਨੂੰ ਬਲੌਗ 'ਚ ਵੀ ਦੇਖ ਲਓ ਤੁਸੀਂ, ਤੇ ਆਹ ਜਿਹੜਾ ਰਹਿ ਗਿਆ 3 ਕਿਲੋਮੀਟਰ।
ਹਾਂ ਹਾਂ,
ਪਰ ਕੋਸ਼ਿਸ਼ ਕਰਿਆ ਕਰੋ ਸਵੇਰ ਸਦਿਆਂ ਤੁਰਨ ਦੀ, ਕਿਤੋਂ ਵੀ ਇੱਥੋਂ ਗੋਬਿੰਦ ਘਾਟ ਤੋਂ ਇੱਥੋਂ ਹੀ ਸਦਿਆਂ ਤੁਰਿਆ ਕਰੋ, ਤੇ ਗੋਬਿੰਦ ਧਾਮ ਤੋਂ ਤਾਂ ਬਈ 4-5 ਵਜੇ ਤੁਰਨਾ ਪੈਣਾ ਕੱਲ ਨੂੰ, ਕਿਉਂਕਿ ਫੇਰ ਜਾ ਕੇ ਪਹੁੰਚਾਂਗੇ।
ਸਹੀ ਗੱਲ ਆ। ਫੇਰ ਜਾ ਕੇ ਪਹੁੰਚਾਂਗੇ ਟਾਈਮ।
ਕਿਉਂਕਿ ਸਿੱਧਾ ਤੇ ਇੱਕ ਫਲਫੀ ਜਾਂ ਜਿਵੇਂ ਆਪਾਂ ਹੁੱਡੀ ਕਹਿ ਦਿੰਦੇ ਆ, ਉਹ ਜ਼ਰੂਰ ਕੱਲ ਨੂੰ ਨਾਲ ਲੈ ਕੇ ਜਾਇਆ ਕਰੋ ਇੱਥੋਂ।
ਹਾਂ ਹਾਂ, ਠੰਡ ਹੁੰਦੀ ਹੈ।
ਕੱਲੀ ਉਹੀ ਤਿੰਨ ਚੀਜ਼ਾਂ ਲਿਆ ਕਰੋ, ਟਾਵਲ ਤੇ ਕਸ਼ਹਿਰਾ, ਅੰਡਰਵੀਅਰ ਜਾਂ ਉਹ ਫਲਫੀ ਵਗੈਰਾ, ਇਹ ਚੀਜ਼ਾਂ ਜ਼ਰੂਰੀ ਆ ਤਿੰਨ, ਕਿਉਂਕਿ ਤਾਂ ਠੰਡ 'ਚ ਜ਼ਿਆਦਾ ਵੇਟ ਆਪਾਂ ਕਿੱਟਾਂ 'ਚ ਪਾ ਲੈਂਦੇ ਆ, ਉਹ ਵੀ ਪ੍ਰੋਬਲਮ ਦਿੰਦਾ ਚੜਨ ਲੱਗਾ, ਠੀਕ ਆ।
ਹਾਂ,
ਉਹਨਾਂ ਕਰ ਲਓ ਜਿੰਨਾ, ਕਿਉਂਕਿ ਉੱਥੇ ਆ ਪੈਣਾ ਗੁਰਦੁਆਰਾ ਸਾਹਿਬ, ਉੱਥੇ ਵਧੀਆ ਠਹਿਰਿਆ ਗਈ, ਉੱਥੋਂ ਸਿੱਧਾ ਤੜਕੇ ਦਾ ਇਸ਼ਨਾਨ ਕਰਕੇ ਤੁਸੀਂ ਜਾ ਸਕਦੇ ਹੋ।
ਨਾਲੇ ਬਈ ਤੁਰ ਕੇ ਵਧੀਆ, ਇਹ ਪੈਸੇ ਬਹੁਤ ਮੰਗਦੇ ਆ, ਕਿਲੋਮੀਟਰ ਜ਼ਿਆਦਾ ਦੱਸੀ ਜਾਂਦੇ ਆਪਾਂ ਨੂੰ, ਕਿਲੋਮੀਟਰ ਥੋੜੀ ਰਹਿ ਜਾਂਦੀ ਆ।
ਹਾਂ, ਇਹ ਇੱਕ ਹਾਂ, ਇਹਨਾਂ ਨੂੰ ਜੇ ਤੁਸੀਂ ਪੁੱਛੋਗੇ ਨਾ ਇੱਥੇ ਆ ਕੇ ਘੋੜੇ ਵਾਲਾ ਖੱਚਰ ਵਾਲਿਆਂ ਨੂੰ ਬਾਈ ਕਿੰਨੇ ਕੁ ਰਹਿ ਗਏ, ਇਹ ਤਾਂ ਬਾਈ ਬਹੁਤ ਪੈ ਕਹਿ ਦਿੰਦੇ ਆ, ਕਿਉਂਕਿ ਬਾਈ 1900 ਰੁਪਈਆ ਲੈਂਦੇ ਆ, ਤੇ ਰਾਹ ਚੋਂ ਵੀ ਕਿਸੇ ਪੁੱਛ ਲਓਗੇ 900, 1200, 1300, 1500 ਹੀ ਬੋਲਦੇ ਆ।
ਹਾਂ ਹਾਂ,
ਤੇ ਚਲੋ ਅਗਲੀ ਵਾਰ ਜ਼ਰੂਰ ਮਹਾਰਾਜ ਸੁੱਖ ਰੱਖੇ। ਤੇ ਇੱਧਰ ਨਾਲ ਨਾਲ ਜਿਹੜਾ ਇਹ ਆਉਂਦਾ ਹੈਗਾ ਸਾਰਾ ਉੱਥੋਂ ਰਿਵਰ ਵਗੈਰਾ।
ਬਸ
ਬਾਕੀ ਹੁਣ ਜਿਹੜਾ ਗੋਬਿੰਦ ਘਾਟ ਤੋਂ ਅਸੀਂ ਤੁਰੇ ਸੀਗੇ ਤੇ ਹੁਣ ਗੋਬਿੰਦ ਧਾਮ ਤੱਕ ਜਾਣਾਗਾ, ਤੇ 3 ਕਿਲੋਮੀਟਰ ਰਹਿ ਗਏ, ਜਾ ਵੜਾਂਗੇ ਮਤਲਬ 5 ਵਜੇ ਦੇ ਹਨਾ। ਤੇ ਉਸ ਤੋਂ ਬਾਅਦ ਆਪਾਂ ਕੱਲ ਨੂੰ ਜਿਹੜਾ ਵਲੌਗ ਅਗਲਾ ਆਊਗਾ ਉਹ ਚ ਤੁਸੀਂ ਦੇਖ ਲਓਗੇ ਜਿਹੜਾ ਗਲੇਸ਼ੀਅਰ ਚੜ੍ਹਨਾ ਸੀ, ਉਹ ਹੈਗੀ 6 ਕਿਲੋਮੀਟਰ ਚੜ੍ਹਾਈ, ਤੇ ਉਹ ਸਿੱਧੀ ਚੜ੍ਹਾਈ ਹੈ ਜਮਾਂ, ਉਹ 6 ਆ ਪਰ 12 ਤੋਂ ਵੀ ਭੈੜੀ ਆ।
ਉਹ ਸਿੱਧੀ ਚੜਾਈ ਹੈ ਜਮਾ। ਹਾਂ, ਇੱਥੇ ਦਾ ਅਪ ਡਾਊਨ ਹੋਈ ਜਾਂਦਾ।
ਉੱਥੇ ਜ਼ੋਰ। ਹਾਂ, ਇੱਕ ਗੱਲ ਹੋਰ ਆ, ਉੱਥੇ ਮਣੀ ਉੱਥੇ ਆਕਸੀਜਨ ਘਟਦੀ ਆ, ਸਾਹ ਇੱਥੇ ਚੜਦਾ ਪਰ ਥੋੜਾ, ਉੱਥੇ ਆਕਸੀਜਨ ਘੱਟ ਆ, ਉੱਥੇ ਜਮਾਂ ਬਈ ਉਹ ਪੱਟਿਆਂ ਦਾ, ਪਰ ਉੱਥੇ ਵੀ ਹੌਲੀ ਹੌਲੀ ਤੇ ਉੱਥੇ ਆਹ ਕੱਲ ਨੂੰ ਕੰਮ ਦੇਣੀਆਂ ਚੀਜ਼ਾਂ।
ਆਕਸੀਜਨ ਘਟਦੀ ਬਈ। ਹਾਂ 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 ਬਈ, ਜਿਹਨੇ ਆਉਣਾ ਸਾਰਿਆਂ ਨਾਲੋਂ ਪਹਿਲਾਂ ਆਹ ਚੀਜ਼ਾਂ ਜ਼ਰੂਰ ਲੈ ਕੇ ਆਉਣਾ।
ਤੇ ਠੀਕ ਆ, ਜੁੜੇ ਰਹੋ ਆਪਣੇ ਬਲੌਗ ਨਾਲ। ਬਸ ਆਹ ਚੀਜ਼ਾਂ ਲੈ ਲਓ, ਉਹ ਗੋਬਿੰਦ ਘਾਟ ਤੋਂ ਮਿਲ ਜਾਂਦੀਆਂ ਇਹ, ਠੀਕ ਆ।
ਹਾਂ ਹਾਂ
ਤੇ ਬੂਟ ਵਧੀਆ ਵਾਟਰਪ੍ਰੂਫ ਪਾਓ ਤੇ ਜਰਾਬਾਂ ਵਧੀਆ ਉਹਦਾ ਤਿੰਨ ਚਾਰ ਜੋੜੇ ਲਿਆਓ ਨਾ, ਤੇ ਰੇਨਕੋਟ ਆਉਂਦਾ ਤਾਂ ਬਈ ਲੈ ਆਓ, ਕਿਉਂਕਿ ਕਈ ਵਾਰੀ ਮੀਂਹ ਆ ਜਾਂਦਾ, ਪਰ ਅਸੀਂ ਤਾਂ ਲਿਆਏ ਨਹੀਂ ਪਹਿਲੀ ਵਾਰ, ਇਹ ਵੇਖੋ ਮਹਾਰਾਜ।
ਹਾਂ ਹੂੰ, ਹਾਂ।
ਤੇ ਠੀਕ ਆ, ਬਲੌਗ ਨਾਲ ਜੁੜੇ ਰਹੋ ਤੇ ਦਰਸ਼ਨ ਵੀ ਕਰਾਵਾਂਗੇ ਕੱਲ ਨੂੰ। ਧੰਨਵਾਦ।